ਅੱਜ ਨਵਾਂ ਪਟਾਕਾ ਪੈ ਗਿਆ ਤੇ ਵੱਡੇ ਸਵਾਲ ਖੜੇ ਹੋ ਗਏ ਨੇ। ਅੱਜ ਭਗਵੰਤ ਮਾਨ ਸਰਕਾਰ ਨੇ ਇੱਕ ਹੋਰ ਵੱਡਾ ਐਕਸ਼ਨ ਕੀਤਾ ਤੇ ਜ਼ਿਲ੍ਹਾ ਪੁਲਿਸ ਮੁਖੀ ਨੂੰ, SSP ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਵੱਡੇ ਸਵਾਲ ਖੜੇ ਹੋ ਗਏ ਨੇ। ਪੂਰੀ ਜਾਣਕਾਰੀ ਤੋਂ ਬਾਅਦ ਤੁਸੀਂ ਵੀ ਆਪਣਾ ਕਮੈਂਟ ਲਿਖਿਓ ਕਿ ਇਹ ਕੀ ਹੋ ਰਿਹਾ ਹੈ। ਤਿੰਨ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ ਪਿਛਲੇ ਦਿਨੀ ਜਿਹੜੀ ਮਹਿਲਾ ਕਾਂਸਟੇਬਲ ਫੜੀ ਸੀ ਬਠਿੰਡਾ ਤੋਂ ਥਾਰ ਵਾਲੀ, ਉਹਦੀ ਪੁੱਛ ਗਿੱਛ ਹੋ ਰਹੀ ਹੈ ਤੇ ਪੁੱਛਗਿੱਛ ਦੇ ਵਿੱਚ ਨਵੀਂ ਅਪਡੇਟ ਆਈ ਹੈ। ਤੇ ਦੂਜੀ ਖਬਰ ਹੈ ਕਿ SSP ਨੂੰ, ਜ਼ਿਲ੍ਹਾ ਪੁਲਿਸ ਮੁਖੀ ਨੂੰ ਸਸਪੈਂਡ ਕੀਤਾ ਗਿਆ। ਤੇ ਤੀਜੀ ਵੱਡੀ ਖਬਰ ਹੈ ਕਿ ਅੱਜ ਫੇਰ ਪੁਲਿਸ ਨੇ ਤਿੰਨ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਹਥਿਆਰਾਂ ਤੇ ਨਸ਼ੇ ਸਮੇਤ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਪਹਿਲੀ ਖਬਰ ਕੀ ਹੈ? ਪਹਿਲੀ ਖਬਰ ਹੈ ਕਿ ਜਿਹੜੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਬਠਿੰਡਾ ਤੋਂ ਫੜੀ ਗਈ ਸੀ, ਉਹਦੇ ਪੇਟ ਦੇ ਵਿੱਚ ਦਰਦ ਹੋਈ ਹੈ, ਕਿਉਂਕਿ ਉਹਦੀ ਪੁੱਛਗਿੱਛ ਵਿਜੀਲੈਂਸ ਕਰ ਰਹੀ ਹੈ। ਪੇਟ 'ਚ ਦਰਦ ਹੋਈ ਤੇ ਉਹਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਕੁਝ ਲੋਕ ਕਹਿ ਰਹੇ ਨੇ ਕਿ ਉਹ ਹੁਣ ਡਰਦੀ ਹੋਈ ਇਹ ਸਾਰਾ ਡਰਾਮਾ ਕਰ ਰਹੀ ਹੈ ਤੇ ਕੁਝ ਇਹ ਵੀ ਕਹਿ ਰਹੇ ਨੇ ਕਿ ਦਰਦ ਤਾਂ ਹੋ ਹੀ ਸਕਦਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਦੂਜੇ ਪਾਸੇ ਜ਼ਿਲ੍ਹਾ ਪੁਲਿਸ ਮੁਖੀ ਨੂੰ, SSP ਨੂੰ ਸਸਪੈਂਡ ਕੀਤਾ ਗਿਆ। ਇਹ SSP ਫਾਜ਼ਿਲਕਾ ਜ਼ਿਲ੍ਹੇ ਦਾ ਹੈ ਔਰ ਇਹ SSP ਵਰਿੰਦਰ ਸਿੰਘ ਨੂੰ ਸਸਪੈਂਡ ਕਿਉਂ ਕੀਤਾ ਗਿਆ? ਬੀਤੇ ਕੱਲ ਸਾਈਬਰ ਕ੍ਰਾਈਮ ਦੇ ਚਾਰ ਅਧਿਕਾਰੀ ਜਿਹੜੇ ਆ ਇੱਕ ਲੱਖ ਰੁਪਈਆ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤੇ ਗਏ ਸੀ ਔਰ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ, ਪੰਜਾਬ ਸਰਕਾਰ ਤੱਕ, ਮੁੱਖ ਮੰਤਰੀ ਦੇ ਦਫ਼ਤਰ ਤੱਕ ਤਾਰਾਂ ਖੜਕੀਆਂ। ਉਸ ਤੋਂ ਬਾਅਦ ਕੀ ਹੋਇਆ ਕਿ ਅੱਜ ਉਸੇ ਮਾਮਲੇ 'ਚ ਜਦੋਂ ਕਾਰਵਾਈ ਅੱਗੇ ਵਧੀ ਹੈ ਤਾਂ ਜ਼ਿਲ੍ਹਾ ਪੁਲਿਸ ਮੁਖੀ ਨੂੰ, SSP ਨੂੰ, ਵਰਿੰਦਰ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਹੁਣ ਇਹਦੇ ਉੱਪਰ ਵੱਡੀ ਚਰਚਾ ਛਿੜ ਗਈ ਹੈ। ਤੁਸੀਂ ਦੱਸਿਓ ਕਿ ਕੀ ਇਹ ਸਭ ਤੋਂ ਵੱਡਾ ਐਕਸ਼ਨ ਕਿਹਾ ਜਾ ਸਕਦਾ ਹੈ? ਲੋਕ ਤਾਂ ਸੋਸ਼ਲ ਮੀਡੀਆ ਤੇ ਕਮੈਂਟ ਲਿਖ ਰਹੇ ਨੇ, ਲੋਕ ਕਹਿ ਰਹੇ ਨੇ ਕਿ ਦੇਖੋ, ਜੇਕਰ ਇੱਕ ਲੱਖ ਰੁਪਈਆ ਰਿਸ਼ਵਤ ਕੁਝ ਕਰਮਚਾਰੀਆਂ ਨੇ ਪੁਲਿਸ ਦੇ ਵਿੱਚ ਜਾਂ ਸਾਈਬਰ ਕ੍ਰਾਈਮ ਚ ਲਈ ਤਾਂ SSP ਨੂੰ ਸਸਪੈਂਡ ਕੀਤਾ ਹੈ, ਤਾਂ ਫਿਰ ਜੇ ਇਸ ਹਿਸਾਬ ਨਾਲ ਕਾਰਵਾਈਆਂ ਕੀਤੀਆਂ ਜਾਣ ਤਾਂ ਸਾਰੇ ਜ਼ਿਲ੍ਹਾ ਪੁਲਿਸ ਮੁਖੀ ਵੀ ਸਸਪੈਂਡ ਕਰਨੇ ਪੈ ਸਕਦੇ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਲੋਕ ਸੋਸ਼ਲ ਮੀਡੀਆ ਤੇ ਇਹ ਕਮੈਂਟ ਲਿਖਦੇ ਨੇ ਕਿ ਸਾਡੇ ਜ਼ਿਲ੍ਹੇ 'ਚ ਤਾਂ ਆਪ ਬਹੁਤ ਵੱਡੇ ਪੱਧਰ ਤੇ ਰਿਸ਼ਵਤ ਅਜੇ ਵੀ ਚੱਲ ਰਹੀ ਹੈ ਔਰ ਸ਼ਰੇਆਮ ਥਾਣਿਆਂ ਕਚਹਿਰੀਆਂ 'ਚ ਰਿਸ਼ਵਤ ਮੰਗੀ ਜਾਂਦੀ ਹੈ। ਲੋਕ ਇਹ ਕਹਿ ਰਹੇ ਨੇ, ਤਾਂ ਫਿਰ ਕੀ ਇਹ ਜਿਹੜੀਆਂ ਜਾਣਕਾਰੀਆਂ ਨੇ ਇਹ ਉੱਪਰ ਤੱਕ ਨਹੀਂ ਪਹੁੰਚਦੀਆਂ? ਬਹੁਤ ਸਾਰੇ ਲੋਕ ਇਹ ਵੀ ਦਾਅਵਾ ਕਰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜਾ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਕਰਨ ਲਈ ਨੰਬਰ ਦਿੱਤਾ ਹੈ, ਉਹਦੇ ਤੇ ਅਸੀਂ ਬੜੀ ਵਾਰ ਜਾਣਕਾਰੀਆਂ ਦਿੱਤੀਆਂ ਨੇ, ਉਹਦੇ ਉੱਪਰ ਬੜੀ ਵਾਰ ਸ਼ਿਕਾਇਤਾਂ ਕੀਤੀਆਂ ਨੇ, ਪਰ ਕੋਈ ਕਾਰਵਾਈ ਹੋਈ ਨਹੀਂ।
ਹੁਣ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ। ਉਂਝ ਐਕਸ਼ਨ ਵੱਡਾ ਹੈ। ਪਿਛਲੇ ਦਿਨੀ ਵੀ ਐਸਪੀਐਸ ਪਰਮਾਰ ਨੂੰ ਸਸਪੈਂਡ ਕੀਤਾ ਗਿਆ ਸੀਗਾ। ਬਹੁਤ ਵੱਡੇ ਰੈਂਕ ਤੇ, ਵਿਜੀਲੈਂਸ ਦੇ ਮੁਖੀ ਦੇ ਰੈਂਕ ਤੇ ਉਹ ਸੀਗੇ ਜਦੋਂ ਇੰਨੇ ਵੱਡੇ ਅਫਸਰ ਨੂੰ ਸਸਪੈਂਡ ਕੀਤਾ ਗਿਆ। ਤਾਂ ਦੂਜੇ ਪਾਸੇ ਤਿੰਨ ਨਸ਼ਾ ਤਸਕਰ ਅੱਜ ਗ੍ਰਿਫਤਾਰ ਕੀਤੇ ਗਏ ਨੇ ਔਰ ਇਹ ਅੰਮ੍ਰਿਤਸਰ ਅਟਾਰੀ ਰੋਡ ਤੇ ਜਿਹੜਾ ਸ਼ੰਕਰ ਢਾਬਾ ਹੈ, ਉੱਥੋਂ ਗ੍ਰਿਫਤਾਰ ਕਰਨ ਦਾ ਦਾਅਵਾ ਪੁਲਿਸ ਕਰ ਰਹੀ ਹੈ। ਪੁਲਿਸ ਦੇ ਮੁਤਾਬਕ ਉਹਨਾਂ ਕੋਲੋਂ ਅੱਧਾ ਕਿਲੋ ਤੋਂ ਵੱਧ ਜਿਹੜਾ ਹੈਰੋਇਨ ਚਿੱਟਾ ਉਹ ਬਰਾਮਦ ਕੀਤਾ ਗਿਆ ਔਰ ਨਜਾਇਜ਼ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਔਰ ਪੁਲਿਸ ਇਹ ਕਹਿ ਰਹੀ ਹੈ ਕਿ ਉਹਨਾਂ ਦੇ ਕੋਲੋਂ ਹੋਰ ਵੀ ਬੜਾ ਕੁਝ ਬਰਾਮਦ ਹੋ ਰਿਹਾ ਹੈ। ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਪੰਜ ਮੁੱਦਿਆਂ ਨੂੰ ਲੈ ਕੇ ਪੰਜਾਬ 'ਚ ਸਰਕਾਰ ਬਣਾ ਕੇ ਬੈਠੀ ਹੈ। ਪਹਿਲਾ ਮੁੱਦਾ ਸੀ ਭ੍ਰਿਸ਼ਟਾਚਾਰ ਖਤਮ ਕਰ ਦਿਆਂਗੇ, ਦੂਜਾ ਮੁੱਦਾ ਸੀ ਨਸ਼ੇ ਬਿਲਕੁਲ ਖਤਮ ਕਰ ਦਿਆਂਗੇ, ਤੀਜਾ ਮੁੱਦਾ ਸੀ ਬੇਰੁਜ਼ਗਾਰੀ ਬਿਲਕੁਲ ਖਤਮ ਕਰ ਦਿਆਂਗੇ, ਚੌਥਾ ਮੁੱਦਾ ਸੀ ਬਹੁਤ ਵਧੀਆ ਤੇ ਫ੍ਰੀ ਇਲਾਜ ਦੇਵਾਂਗੇ ਤੇ ਪੰਜਵਾਂ ਮੁੱਦਾ ਸੀ ਬਹੁਤ ਵਧੀਆ ਤੇ ਫ੍ਰੀ ਸਿੱਖਿਆ ਦੇਵਾਂਗੇ। ਸਿੱਖਿਆ ਕ੍ਰਾਂਤੀ ਤੇ ਇਲਾਜ ਕ੍ਰਾਂਤੀ ਦੀ ਗੱਲ ਵੀ ਹੋਈ ਸੀ। ਮੁੱਦੇ, ਗਰੰਟੀਆਂ ਹੋਰ ਵੀ ਬਹੁਤ ਸਾਰੀਆਂ ਸੀ, ਪਰ ਇਹ ਪੰਜਾਂ ਦੇ ਉੱਪਰ ਫੋਕਸ ਕੀਤਾ ਗਿਆ ਸੀ। ਅੱਜ ਭਗਵੰਤ ਮਾਨ ਸਰਕਾਰ ਬਣੀ ਨੂੰ ਸਾਢੇ ਤਿੰਨ ਸਾਲ ਦੇ ਕਰੀਬ ਸਮਾਂ ਹੋ ਗਿਆ, ਤਾਂ ਇਹਨਾਂ ਸਾਢੇ ਤਿੰਨ ਸਾਲਾਂ ਦੇ ਵਿੱਚ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਕੀ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਹੋ ਗਿਆ? ਕੀ ਨਸ਼ੇ ਖਤਮ ਹੋ ਗਏ? ਕੀ ਰੁਜ਼ਗਾਰ ਤੁਹਾਡੇ ਧੀਆਂ ਪੁੱਤਾਂ ਨੂੰ ਮਿਲ ਗਿਆ? ਕੀ ਸਿੱਖਿਆ ਕ੍ਰਾਂਤੀ ਤੇ ਇਲਾਜ ਕ੍ਰਾਂਤੀ ਆ ਗਈ? ਇਹਦੇ ਬਾਰੇ ਤੁਸੀਂ ਆਪਣਾ ਕਮੈਂਟ ਆਪਣੇ ਤਜਰਬੇ ਦੇ ਆਧਾਰ ਤੇ ਲਿਖਿਓ। ਦੇਖੋ, ਸਭ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਉਦੋਂ ਮਾਸਟਰ ਸਟ੍ਰੋਕ ਮਾਰਿਆ ਜਦੋਂ ਇਹਨਾਂ ਨੇ ਆਪਣਾ ਹੀ ਸਿਹਤ ਮੰਤਰੀ ਵਿਜੇ ਸਿੰਗਲਾ ਫੜਿਆ ਸੀਗਾ, ਗ੍ਰਿਫਤਾਰ ਕੀਤਾ ਸੀ ਕਿ ਉਹਨੇ ਭ੍ਰਿਸ਼ਟਾਚਾਰ ਕੀਤਾ। ਤਾਂ ਹੁਣ ਜਦੋਂ ਆ ਪਿਛਲੇ ਦਿਨੀ ਆਪਣਾ ਹੀ ਐਮਐਲਏ ਆਮ ਆਦਮੀ ਪਾਰਟੀ ਦਾ ਰਮਨ ਅਰੋੜਾ, ਜਿਹੜਾ ਜਲੰਧਰ ਸੈਂਟਰਲ ਤੋਂ ਐਮਏ ਆ ਐਮਐਲਏ ਆ, ਜਦੋਂ ਉਹਨੂੰ ਫੜਿਆ ਤਾਂ ਫਿਰ ਇੱਕ ਵਾਰ ਵੱਡੀ ਚਰਚਾ ਛਿੜੀ ਕਿ ਭਗਵੰਤ ਮਾਨ ਸਰਕਾਰ ਭ੍ਰਿਸ਼ਟਾਚਾਰ ਤੇ ਵੱਡੀਆਂ ਕਾਰਵਾਈਆਂ ਕਰ ਰਹੀ ਹੈ। ਪਰ ਨਾਲ ਦੀ ਨਾਲ ਸਵਾਲ ਖੜੇ ਹੋਏ, ਸਵਾਲ ਬਾਹਰੋਂ ਵੀ ਹੋਏ, ਸਵਾਲ ਅੰਦਰੋਂ ਵੀ ਹੋਏ। ਬਾਹਰੋਂ ਤਾਂ ਵੱਡੀ ਗਿਣਤੀ ਜਿਹੜੇ ਵਿਰੋਧੀ ਪਾਰਟੀਆਂ ਨੇ ਤਾਂ ਚੱਲ ਕਰਨੇ ਹੀ ਹੁੰਦੇ ਆ, ਹੋਰ ਜਿਹੜੇ ਵੱਡੇ ਬੁੱਧੀਜੀਵੀ ਨੇ ਜਾਂ ਹੋਰ ਤਜਰਬੇ 'ਚ ਲੋਕ ਨੇ, ਉਹਨਾਂ ਸਾਰਿਆਂ ਨੇ ਵੀ ਕੀਤੇ, ਪਰ ਅੰਦਰੋਂ ਆਮ ਆਦਮੀ ਪਾਰਟੀ ਦੇ ਆਪਣੇ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਸਰਕਾਰ ਨੂੰ ਬੁਰੀ ਤਰ੍ਹਾਂ ਘੇਰਿਆ। ਕੁੰਵਰ ਵਿਜੇ ਪ੍ਰਤਾਪ ਨੇ ਦੋ ਦਿਨ ਪਹਿਲਾਂ ਪੋਸਟ ਪਾਈ, ਉਹ ਕਹਿੰਦਾ ਕਿ ਦੇਖੋ, ਇਹ ਜਿਹੜਾ ਐਮਐਲਏ ਫੜਿਆ ਗਿਆ ਰਮਨ ਅਰੋੜਾ, ਇਹ ਭਗਵੰਤ ਮਾਨ ਦੇ ਪਰਿਵਾਰਕ ਮੈਂਬਰਾਂ ਵਾਂਗ ਸੀ ਔਰ ਭਗਵੰਤ ਮਾਨ ਦੇ ਪਰਿਵਾਰ ਨਾਲ ਇਹਦਾ ਬਹੁਤ ਨਜ਼ਦੀਕੀ ਸੰਬੰਧ ਸੀ। ਦੂਜੀ ਗੱਲ, ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦਾ ਐਮਐਲਏ, ਉਹ ਕਹਿ ਰਿਹਾ, ਕਹਿੰਦਾ ਕਿ ਹੁਣ ਲੁਧਿਆਣੇ ਦੇ ਵਿੱਚ ਉਪ ਚੋਣ ਹੋਣ ਜਾ ਰਹੀ ਹੈ, ਜਿਮਣੀ ਚੋਣ ਹੋਣ ਜਾ ਰਹੀ ਹੈ ਐਮਐਲਏ ਦੀ, ਤੇ ਬਹੁਤ ਸਾਰੇ ਲੋਕ ਇਹਨੂੰ ਐਮਐਲਏ ਦੀ ਚੋਣ ਨਾਲ ਜੋੜ ਕੇ ਇੱਕ ਸਟੰਟ ਵਜੋਂ ਦੇਖ ਰਹੇ ਨੇ। ਪਰ ਨਾਲ ਹੀ ਉਹ ਅੰਦਰੂਨੀ ਗੱਲ ਵੀ ਕਰ ਗਿਆ, ਉਹ ਕਹਿੰਦਾ ਜਦੋਂ ਪਹਿਲਾਂ ਸਿਹਤ ਮੰਤਰੀ ਵਿਜੇ ਸਿੰਗਲਾ ਫੜਿਆ ਸੀ, ਉਦੋਂ ਉਹ ਕਹਿੰਦਾ ਸੰਗਰੂਰ ਦੇ ਵਿੱਚ ਉਪ ਚੋਣ ਸੀ, ਜਿਮਣੀ ਚੋਣ ਸੀ ਐਮਐਲਏ ਦੀ, ਤੇ ਹੁਣ ਲੁਧਿਆਣੇ 'ਚ ਹੈ। ਤਾਂ ਨਾਲ ਹੀ ਫਿਰ ਸਿੱਧੇ ਰੂਪ 'ਚ ਉਹ ਆਪਣੀ ਪਾਰਟੀ ਤੇ ਵੱਡੇ ਸਵਾਲ ਖੜੇ ਕਰ ਗਿਆ ਕੁੰਵਰ ਵਿਜੇ ਪ੍ਰਤਾਪ। ਉਹ ਕਹਿੰਦਾ ਕਿ ਸਾਡੀ ਪਾਰਟੀ ਦੇ ਵਿੱਚ ਕੋਈ ਵੀ ਮੋਨੀਟਰਿੰਗ ਸਿਸਟਮ ਨਹੀਂ ਹੈ। ਮੋਨੀਟਰਿੰਗ ਮਤਲਬ ਚੈੱਕ ਕਰਨ ਵਾਲਾ, ਪੜਤਾਲ ਕਰਨ ਵਾਲਾ, ਕੌਣ ਗਲਤ ਹੈ ਤੇ ਕੌਣ ਸਹੀ ਹੈ, ਇਹਦੀ ਪੜਤਾਲ ਕਰਨ ਵਾਲਾ। ਦੂਜੀ ਗੱਲ, ਕੁੰਵਰ ਵਿਜੇ ਪ੍ਰਤਾਪ ਨੇ ਸਿੱਧਾ ਲਿਖ ਕੇ ਪਾਇਆ ਸੋਸ਼ਲ ਮੀਡੀਆ ਤੇ ਦੋ ਦਿਨ ਪਹਿਲਾਂ, ਉਹ ਕਹਿੰਦਾ ਕਿ ਜਿੰਨੇ ਵੀ ਦੋਸ਼ ਲੱਗੇ ਆ ਸਾਡੇ ਐਮਐਲਏ ਤੇ ਜਾਂ ਬੰਦਿਆਂ ਤੇ, ਉਹਨਾਂ ਨੂੰ ਸਮਝਾਉਣ ਵਾਲਾ ਤੇ ਕਹਿਣ ਵਾਲਾ ਸਾਡੀ ਪਾਰਟੀ 'ਚ ਕੋਈ ਵੀ ਨਹੀਂ ਹੈ। ਉਹ ਗੱਲ ਜਿਸ ਤਰ੍ਹਾਂ ਕਹਿੰਦੇ ਹੁੰਦੇ ਨੇ ਕਿ ਇੱਕ ਹੋਵੇ ਕਮਲਾ ਤੇ ਸਮਝਾਵੇ ਵਿਹੜਾ, ਤੇ ਜੇ ਵਿਹੜਾ ਹੋਵੇ ਕਮਲਾ ਤੇ ਸਮਝਾਵੇ ਕਿਹੜਾ। ਇਹ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਨਹੀਂ ਲਿਖੀ, ਪਰ ਇਦਾਂ ਦੀ ਗੱਲ ਉਹਨੇ ਲਿਖੀ ਕਿ ਕਹਿਣ ਵਾਲਾ ਕੋਈ ਵੀ ਨਹੀਂ ਹੈ, ਸਮਝਾਉਣ ਵਾਲਾ ਕੋਈ ਵੀ ਨਹੀਂ ਹੈ। ਤੇ ਅੰਤ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਪਾਰਟੀ ਦੇ ਵਿੱਚ ਵੱਡੇ ਪੱਧਰ ਤੇ ਇਹ ਸਾਰਾ ਕੁਝ ਚੱਲ ਰਿਹਾ। ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦਾ ਐਮਐਲਏ ਆ। ਜਦੋਂ ਭਗਵੰਤ ਮਾਨ ਤੇ ਕੇਜਰੀਵਾਲ ਨੇ ਉਹਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਾਇਆ ਸੀ, ਉਸ ਤੋਂ ਪਹਿਲਾਂ ਉਹ ਪੰਜਾਬ ਪੁਲਿਸ ਦੇ ਵਿੱਚ ਵੱਡਾ ਅਫਸਰ ਸੀ, ਆਈਜੀ ਲੈਵਲ ਦਾ ਅਫਸਰ ਸੀਗਾ। ਤਾਂ ਉਹਨੂੰ ਬਹੁਤ ਇਮਾਨਦਾਰ, ਸੱਚਾ ਸੁੱਚਾ ਕਹਿ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ ਸੀ। ਤੇ ਹੁਣ ਜਦੋਂ ਉਹ ਦੋਸ਼ ਲਾਉਂਦਾ ਹੈ ਤਾਂ ਉਹਨੂੰ ਪਾਰਟੀ 'ਚੋਂ ਕੱਢਣਾ ਵੀ ਔਖਾ ਹੈ। ਕੱਢਣਾ ਤਾਂ ਔਖਾ ਹੈ ਕਿਉਂਕਿ ਪਹਿਲਾਂ ਤਾਰੀਫਾਂ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਨੇ ਬਹੁਤ ਜ਼ਿਆਦਾ ਉਹਦੀਆਂ ਕੀਤੀਆਂ ਹੋਈਆਂ ਨੇ। ਅੱਜ ਕੱਢਣਗੇ, ਕਿਹੜੇ ਮੂੰਹ ਨਾਲ ਕੱਢਣਗੇ? ਸੋ ਇਹ ਵੱਡੇ ਸਵਾਲ ਨੇ ਜਿਹੜੇ ਉਹ ਇਸ ਵਕਤ ਬਣੇ ਹੋਏ ਨੇ। ਤੇ ਅੱਜ SSP ਫਾਜ਼ਿਲਕਾ ਨੂੰ ਸਸਪੈਂਡ ਕੀਤਾ ਗਿਆ। SSP ਫਾਜ਼ਿਲਕਾ ਨੂੰ ਇਸ ਕਰਕੇ ਸਸਪੈਂਡ ਕੀਤਾ ਗਿਆ ਕਿਉਂਕਿ ਕੱਲ ਜਿਹੜੇ ਚਾਰ ਸਾਈਬਰ ਸੈੱਲ ਦੇ ਮੁਲਾਜ਼ਮ, ਜਿਨ੍ਹਾਂ ਦੇ ਉੱਪਰ ਇੱਕ ਲੱਖ ਰੁਪਈਆ ਰਿਸ਼ਵਤ ਲੈਣ ਦਾ ਦੋਸ਼ ਲਾ ਕੇ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ, ਉਸ ਮਾਮਲੇ 'ਚ ਦੇਖੋ ਇਕੱਤੀ ਮਈ 'ਚ ਰਹਿ ਗਏ ਤਿੰਨ ਦਿਨ ਬਾਕੀ, ਦੋ ਦਿਨ, ਤੀਜੇ ਦਿਨ ਤਾਂ ਇਕੱਤੀ ਮਈ ਹੈ। ਤਾਂ ਭਗਵੰਤ ਮਾਨ ਸਰਕਾਰ ਨੇ ਇਹ ਐਲਾਨ ਕੀਤਾ ਹੋਇਆ ਵੀ ਇਕੱਤੀ ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ, ਭ੍ਰਿਸ਼ਟਾਚਾਰ ਮੁਕਤ ਐਲਾਨ ਕਰ ਦੇਣਾ ਹੈ। ਹੁਣ ਤੁਸੀਂ ਦੱਸ ਦਿਓ ਕਿ ਇਕੱਤੀ ਮਈ ਤੱਕ, ਦੋ ਤਿੰਨ ਦਿਨਾਂ ਤੱਕ ਪੰਜਾਬ ਨੂੰ ਨਸ਼ਾ ਮੁਕਤ ਤੇ ਭ੍ਰਿਸ਼ਟਾਚਾਰ ਮੁਕਤ ਐਲਾਨ ਕੀਤਾ ਜਾ ਸਕਦਾ ਹੈ? ਤੁਹਾਡਾ ਇਹਦੇ ਬਾਰੇ ਕੀ ਤਜਰਬਾ, ਤੁਸੀਂ ਆਪਣਾ ਸ਼ੇਅਰ ਕਰਿਓ। ਅੱਜ ਜਦੋਂ ਤਿੰਨ ਦਿਨ ਰਹਿ ਗਏ ਐਲਾਨ ਕਰਨ ਦੇ ਲਈ ਭ੍ਰਿਸ਼ਟਾਚਾਰ ਮੁਕਤੀ ਦਾ, ਤਾਂ ਉਦੋਂ ਉਦੋਂ ਵੀ ਚਫੇਰਿਓਂ ਨਸ਼ਾ ਫੜਿਆ ਜਾ ਰਿਹਾ ਹੈ। ਪੰਜਾਬ ਦੇ ਡੀਜੀਪੀ ਪੁਲਿਸ ਮੁਖੀ ਗੌਰਵ ਯਾਦਵ ਸਾਹਿਬ ਨੇ ਇਹ ਕਿਹਾ ਸੀਗਾ ਵੀ ਇਕੱਤੀ ਮਈ ਤੱਕ ਜਿੰਨੇ ਪੁਲਿਸ, ਜ਼ਿਲ੍ਹਾ ਪੁਲਿਸ ਮੁਖੀ ਨੇ, ਐਸਐਚਓ ਥਾਣਿਆਂ ਦੇ, ਉਹ ਨਸ਼ਾ ਫੜ ਲਓ ਜਿੰਨਾ ਫੜਿਆ ਜਾਂਦਾ। ਉਸ ਤੋਂ ਬਾਅਦ ਜਿਹੜੇ ਵੀ ਕਿਸੇ ਇਲਾਕੇ 'ਚੋਂ ਨਸ਼ਾ ਮਿਲ ਗਿਆ ਤਾਂ ਉਹਦਾ ਜ਼ਿੰਮੇਵਾਰ ਜਿਹੜਾ ਐਸਐਚਓ ਤੇ ਜ਼ਿਲ੍ਹਾ ਪੁਲਿਸ ਮੁਖੀ ਹੋਏਗਾ ਤੇ ਫਿਰ ਅਸੀਂ ਕਾਰਵਾਈ ਕਰਾਂਗੇ, ਸਸਪੈਂਡ ਕਰਾਂਗੇ। ਹੁਣ ਇੱਥੇ ਇੱਕ ਸਵਾਲ ਹੋਰ ਬਹੁਤ ਵੱਡਾ ਬਣਦਾ, ਤੁਸੀਂ ਦੱਸਿਓ ਮੰਨ ਲਓ ਇਕੱਤੀ ਮਈ ਆ ਗਈ, ਤਾਂ ਜਿਵੇਂ ਇਕੱਤੀ ਮਈ ਤੱਕ ਤਾਂ ਨਸ਼ਾ ਬਹੁਤ ਵੱਡੇ ਪੱਧਰ ਤੇ ਫੜਿਆ ਜਾ ਰਿਹਾ ਹੈ, ਉਦੋਂ ਬਾਅਦ ਕਾਰਵਾਈ ਹੋਣੀ SSP ਤੇ, ਜ਼ਿਲ੍ਹਾ ਪੁਲਿਸ ਮੁਖੀ ਤੇ ਜਾਂ ਐਸਐਚਓ ਤੇ। ਉਸ ਤੋਂ ਬਾਅਦ ਮੰਨ ਲਓ ਕਿਸੇ ਪਿੰਡਾਂ ਦੇ ਵਿੱਚੋਂ ਲੋਕ ਪੁਲਿਸ ਨੂੰ ਦੱਸਣਗੇ ਵੀ ਵੀ ਭਾਈ ਆ ਨਸ਼ਾ ਇੱਥੇ ਬਹੁਤ ਹੈਗਾ ਜਾਂ ਵੇਚੀ ਜਾਂਦਾ ਜਾਂ ਕਰੀ ਜਾਂਦਾ, ਤਾਂ ਕੀ ਫਿਰ ਪੁਲਿਸ ਫੜੇਗੀ? ਕਿਉਂਕਿ ਜਿਹੜੇ ਐਸਐਚਓ ਨੂੰ ਪਤਾ ਜੇ ਮੈਂ ਫੜਿਆ ਤਾਂ ਮੈਂ ਸਸਪੈਂਡ, ਤੇ SSP ਨੂੰ ਪਤਾ ਹੋਊਗਾ ਵੀ ਉੱਪਰੋਂ ਹੁਕਮ ਇਹ ਨੇ ਵੀ ਜਿਹੜੇ SSP ਦੇ ਜ਼ਿਲ੍ਹੇ ਚੋਂ ਫੜਿਆ ਗਿਆ ਉਹ SSP ਵੀ ਸਸਪੈਂਡ। ਇਹਦਾ ਮਤਲਬ ਕੀ ਆ ਵੀ ਫਿਰ ਉਹ ਛੱਡ ਦਿਆ ਕਰਨਗੇ, ਨਹੀਂ ਫੜਿਆ ਕਰਨਗੇ? ਸੋ ਇਹ ਤਮਾਮ ਵੱਡੇ ਸਵਾਲ ਨੇ ਜਿਹੜੇ ਚਰਚਾ ਦੇ ਵਿੱਚ ਗੂੰਜ ਰਹੇ ਨੇ। ਭਗਵੰਤ ਮਾਨ ਸਰਕਾਰ ਦੇ ਉੱਪਰ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਜਿੰਨੇ ਇਹਨਾਂ ਦੇ ਐਮਐਲਏ ਮੰਤਰੀਆਂ ਤੇ ਦੋਸ਼ ਲੱਗੇ, ਉਹਨਾਂ ਨੂੰ ਨਾ ਤਾਂ ਪਾਰਟੀ ਚੋਂ ਬਾਹਰ ਕੱਢਿਆ ਗਿਆ, ਨਾ ਹੀ ਉਹਨਾਂ ਦੇ ਕੇਸ ਜਿਹੜੇ ਆ ਉਹ ਚੱਲਣ ਦਿੱਤੇ ਗਏ ਸਹੀ ਤਰੀਕੇ ਨਾਲ। ਇੱਥੋਂ ਤੱਕ ਦੋਸ਼ ਲੱਗਾ, ਕੁੰਵਰ ਵਿਜੇ ਪ੍ਰਤਾਪ ਨੇ ਵੀ ਕਿਹਾ ਵੀ ਜਿਹੜਾ ਵਿਜੇ ਸਿੰਗਲਾ ਸੀਗਾ ਸਿਹਤ ਮੰਤਰੀ, ਫੜਿਆ ਗਿਆ ਸੀ, ਉਹਦੇ ਕੇਸ ਦੇ ਵਿੱਚ ਅਦਾਲਤ ਦੇ ਵਿੱਚ ਕੁਝ ਸਾਬਤ ਹੀ ਨਹੀਂ ਕੀਤਾ ਗਿਆ। ਕਰਨਾ ਤਾਂ ਪੁਲਿਸ ਨੇ ਸੀ ਤੇ ਪੁਲਿਸ ਆਮ ਆਦਮੀ ਪਾਰਟੀ ਦੇ ਕੰਟਰੋਲ 'ਚ ਹੈ। ਉਸ ਤੋਂ ਬਾਅਦ ਅਮਿਤ ਰਤਨ ਕੋਟ ਫੱਤਾ, ਜਿਹੜਾ ਬਠਿੰਡਾ ਸੈਂਟਰਲ ਤੋਂ ਦਿਹਾਤੀ ਤੋਂ ਐਮਐਲਏ, ਉਹ ਫੜਿਆ ਗਿਆ, ਉਹਦੇ ਖਿਲਾਫ ਵੀ ਅਜੇ ਤੱਕ ਕੋਈ ਬਹੁਤਾ ਕੁਝ ਨਹੀਂ ਹੋਇਆ। ਦੋਸ਼ ਕਟਾਰੂ ਚੱਕ ਤੇ ਲੱਗੇ, ਗੁਰੂ ਹਰਸਹਾਏ ਦੇ ਐਮਐਲਏ ਫੌਜਾ ਸਿੰਘ ਸਰਾਰੀ ਤੇ ਲੱਗੇ। ਲੋਕ ਕਹਿੰਦੇ ਨੇ ਕਿ ਉਹਨਾਂ ਸਭ ਕੁਝ ਦਾ ਹੋਇਆ ਕੀ ਹੈ, ਕਾਰਵਾਈ ਕਿੱਥੇ ਹੋਈ ਹੈ? ਲੋਕ ਕਹਿੰਦੇ ਆ ਸਾਨੂੰ ਕਿਤੇ ਕੁਝ ਦਿਖ ਨਹੀਂ ਰਿਹਾ। ਸਮੁੱਚੀ ਜਾਣਕਾਰੀ ਤੁਹਾਡੀ ਕਚਹਿਰੀ 'ਚ ਰੱਖ ਦਿੱਤੀ ਹੈ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ, ਤੁਹਾਨੂੰ ਕੀ ਜਾਪਦਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।